ਤਾਰੀਫ ਹੈ ਔਰ ਸ਼ਾਬਾਸ਼ ਦਿੰਦਾ ਮੈਂ ਇਸ LG government ਨੂੰ ਕਿ ਉਹ ਜਿਹੜਾ ਉਹ ਮਨਸੂਬਾ ਲੈ ਕੇ ਆਏ ਸਨ ਕਿ ਲੋਕਾਂ ਨੂੰ ਜਿਹੜਾ ਤੰਗ ਕਰਨਾ ਹੈ, ਉਹ ਉਹਨਾਂ ਦਾ ਕਾਮਯਾਬ ਹੋ ਗਿਆ। ਉਹਦੇ ਵਾਸਤੇ ਸਾਰੇ ਲੋਕ ਤਾੜੀਆਂ ਵਜਾਣਗੇ ਇੱਥੇ, ਸਾਰੇ LG ਸਾਹਿਬ ਦਾ ਸ਼ੁਕਰੀਆ ਅਦਾ ਕਰਨਗੇ ਕਿ ਤੁਸੀਂ ਸਾਨੂੰ ਤੰਗ ਕਰਨੇ 'ਚ ਬੜੇ ਕਾਮਯਾਬ ਹੋ ਗਏ ਹੋ, ਸਾਨੂੰ ਸੁਵਿਧਾ ਤੇ ਦੇ ਨਹੀਂ ਪਾਏ, ਤੰਗ ਕਰਨੇ ਤੁਸੀਂ ਕਾਮਯਾਬ ਹੋ ਗਏ ਹੋ। ਅੱਜ ਸਮਾਰਟ ਸਿਟੀ ਦੇ ਤਹਿਤ ਸਮਾਰਟ ਮੀਟਰ ਜਿਹੜੇ ਤੁਸੀਂ ਲਾਏ ਨੇ, ਉਹਨਾਂ ਦੇ ਬਿੱਲ ਦੇਖ ਲਓ ਇੱਕ ਵਾਰ ਆ ਕੇ। ਔਰ ਉਸ ਦੇ ਤਹਿਤ ਜਿਹੜੀ ਤੁਸੀਂ ਬਿਜਲੀ ਦਾ ਵਾਅਦਾ ਕੀਤਾ ਸੀ ਕਿ 24 ਘੰਟੇ ਬੱਤੀ ਆਏਗੀ, ਅੱਜ 24 ਘੰਟੇ ਛੱਡੋ, ਸਾਨੂੰ 8 ਘੰਟੇ ਬੱਤੀ ਵੀ ਨਹੀਂ ਪ੍ਰੋਪਰ ਦੇ ਰਹੇ ਹੋ ਤੁਸੀਂ। ਸਾਡਾ ਕੀ ਬਣੇਗਾ? ਤੁਸੀਂ ਸਾਨੂੰ ਕੀ ਚਾਹੁੰਦੇ ਹੋ? ਤੁਹਾਡਾ ਤੇ ਉਹ ਹਾਲ ਹੈ LG ਸਾਹਿਬ, ਤੁਹਾਡਾ ਤੇ ਉਹ ਹਾਲ ਹੈ, ਤੁਸੀਂ ਸਾਨੂੰ ਥੱਪੜਾਂ ਨਾਲ ਮਾਰ ਵੀ ਰਹੇ ਹੋ, ਸਾਨੂੰ ਰੋਣ ਵੀ ਨਹੀਂ ਦੇ ਰਹੇ ਹੋ। ਸਾਨੂੰ ਕੀ ਬਣੇਗਾ ਸਾਡਾ, ਸਾਡੇ ਲੋਕਾਂ ਦਾ? ਜੇ ਸਾਨੂੰ ਤੁਸੀਂ ਮਾਰਨਾ ਹੈ ਤੇ ਇੱਕੋ ਵਾਰੀ ਫਾਹੀ ਲਾ ਕੇ ਮਾਰ ਦਿਓ, ਸਾਨੂੰ ਘੱਟ ਤੋਂ ਘੱਟ ਰੋਣ ਤੇ ਦਿਓ। ਮੈਂ ਤੁਹਾਡੇ ਅੱਗੇ ਇਹੋ ਅਪੀਲ ਕਰਦਾ LG ਸਾਹਿਬ, ਸਾਨੂੰ ਪਾਣੀ ਪ੍ਰੋਪਰ ਦੇ ਦਿਓ, ਸਾਨੂੰ ਬੱਤੀ ਪ੍ਰੋਪਰ ਦੇ ਦਿਓ ਸਾਡੇ ਵਾਸਤੇ। ਔਰ ਤੁਹਾਡੇ ਅੱਜ 5 ਦਿਨ ਹੋ ਗਏ ਨੇ, ਸਾਡਾ ਰਾਏਪੁਰ ਸਤਵਾਰੀ ਬਿਲਕੁਲ ਡਰਾਈ ਹੋਏ ਦਾ ਹੈ। ਤੁਸੀਂ ਕਿਹਾ ਸੀ ਪ੍ਰਾਈਵੇਟ ਠੇਕੇਦਾਰ ਆਣਗੇ ਤੇ ਪ੍ਰਾਈਵੇਟ ਠੇਕੇਦਾਰ ਤੁਹਾਨੂੰ ਸੁਵਿਧਾ ਦੇਣਗੇ। ਅੱਜ ਪ੍ਰਾਈਵੇਟ ਠੇਕੇਦਾਰ, ਤੁਸੀਂ ਪ੍ਰਾਈਵੇਟਾਈਜੇਸ਼ਨ ਕਰ ਦਿੱਤੀ, ਪਰ 5 ਦਿਨ ਹੋ ਗਏ, ਪਰ ਸਾਡਾ ਪਾਣੀ ਡਰਾਈ ਹੋਏ ਦਾ। ਇਹਦੇ ਕੋਲੋਂ ਤੇ ਜਿਹੜੇ ਪਹਿਲੇ ਮੁਲਾਜ਼ਮ ਸਨ ਤੁਹਾਡੇ, ਉਹ ਚੰਗੇ ਸਨ, ਉਹ ਘੱਟ ਤੋਂ ਘੱਟ ਸਾਡੀ ਮੁਸ਼ਕਿਲਾਂ ਸੁਣਦੇ ਸਨ, ਸਾਡੀ ਪ੍ਰੋਬਲਮ ਸੁਣਦੇ ਸਨ, ਸਾਨੂੰ ਪਾਣੀ ਦਿੰਦੇ ਸਨ, ਬੱਤੀ ਦਿੰਦੇ ਸਨ। ਜਿੰਨਾ ਤੁਸੀਂ ਪ੍ਰਾਈਵੇਟਾਈਜੇਸ਼ਨ ਕੀਤਾ, ਇੰਨਾ ਸਾਨੂੰ ਦੁਖੀ ਕਰ ਦਿੱਤਾ। ਬੇਨਤੀ ਹੈ ਤੁਹਾਨੂੰ, ਇਸ ਤੋਂ ਬਾਅਦ ਮਹਾਂਪੁਰਸ਼ੋ ਸਾਨੂੰ ਹੋਰ ਦੁਖੀ ਨਾ ਕਰੋ। ਔਰ ਸ਼ਾਬਾਸ਼ ਦਿੰਦਾ ਮੈਂ ਇਸ LG government ਨੂੰ ਕਿ ਉਹ ਜਿਹੜਾ ਉਹ ਮਨਸੂਬਾ ਲੈ ਕੇ ਆਏ ਸਨ ਕਿ ਲੋਕਾਂ ਨੂੰ ਜਿਹੜਾ ਤੰਗ ਕਰਨਾ ਹੈ, ਉਹ ਉਹਨਾਂ ਦਾ ਕਾਮਯਾਬ ਹੋ ਗਿਆ। ਉਹਦੇ ਵਾਸਤੇ ਸਾਰੇ ਲੋਕ ਤਾੜੀਆਂ ਵਜਾਣਗੇ ਇੱਥੇ, ਸਾਰੇ LG ਸਾਹਿਬ ਦਾ ਸ਼ੁਕਰੀਆ ਅਦਾ ਕਰਨਗੇ ਕਿ ਤੁਸੀਂ ਸਾਨੂੰ ਤੰਗ ਕਰਨੇ 'ਚ ਬੜੇ ਕਾਮਯਾਬ ਹੋ ਗਏ ਹੋ, ਸਾਨੂੰ ਸੁਵਿਧਾ ਤੇ ਦੇ ਨਹੀਂ ਪਾਏ, ਤੰਗ ਕਰਨੇ ਤੁਸੀਂ ਕਾਮਯਾਬ ਹੋ ਗਏ ਹੋ। ਅੱਜ ਸਮਾਰਟ ਸਿਟੀ ਦੇ ਤਹਿਤ ਸਮਾਰਟ ਮੀਟਰ ਜਿਹੜੇ ਤੁਸੀਂ ਲਾਏ ਨੇ, ਉਹਨਾਂ ਦੇ ਬਿੱਲ ਦੇਖ ਲਓ ਇੱਕ ਵਾਰ ਆ ਕੇ। ਔਰ ਉਸ ਦੇ ਤਹਿਤ ਜਿਹੜੀ ਤੁਸੀਂ ਬਿਜਲੀ ਦਾ ਵਾਅਦਾ ਕੀਤਾ ਸੀ ਕਿ 24 ਘੰਟੇ ਬੱਤੀ ਆਏਗੀ, ਅੱਜ 24 ਘੰਟੇ ਛੱਡੋ, ਸਾਨੂੰ 8 ਘੰਟੇ ਬੱਤੀ ਵੀ ਨਹੀਂ ਪ੍ਰੋਪਰ ਦੇ ਰਹੇ ਹੋ ਤੁਸੀਂ। ਸਾਡਾ ਕੀ ਬਣੇਗਾ? ਤੁਸੀਂ ਸਾਨੂੰ ਕੀ ਚਾਹੁੰਦੇ ਹੋ? ਤੁਹਾਡਾ ਤੇ ਉਹ ਹਾਲ ਹੈ LG ਸਾਹਿਬ, ਤੁਹਾਡਾ ਤੇ ਉਹ ਹਾਲ ਹੈ, ਤੁਸੀਂ ਸਾਨੂੰ ਥੱਪੜਾਂ ਨਾਲ ਮਾਰ ਵੀ ਰਹੇ ਹੋ, ਸਾਨੂੰ ਰੋਣ ਵੀ ਨਹੀਂ ਦੇ ਰਹੇ ਹੋ। ਸਾਨੂੰ ਕੀ ਬਣੇਗਾ ਸਾਡਾ, ਸਾਡੇ ਲੋਕਾਂ ਦਾ? ਜੇ ਸਾਨੂੰ ਤੁਸੀਂ ਮਾਰਨਾ ਹੈ ਤੇ ਇੱਕੋ ਵਾਰੀ ਫਾਹੀ ਲਾ ਕੇ ਮਾਰ ਦਿਓ, ਸਾਨੂੰ ਘੱਟ ਤੋਂ ਘੱਟ ਰੋਣ ਤੇ ਦਿਓ। ਮੈਂ ਤੁਹਾਡੇ ਅੱਗੇ ਇਹੋ ਅਪੀਲ ਕਰਦਾ LG ਸਾਹਿਬ, ਸਾਨੂੰ ਪਾਣੀ ਪ੍ਰੋਪਰ ਦੇ ਦਿਓ, ਸਾਨੂੰ ਬੱਤੀ ਪ੍ਰੋਪਰ ਦੇ ਦਿਓ ਸਾਡੇ ਵਾਸਤੇ। ਔਰ ਤੁਹਾਡੇ ਅੱਜ 5 ਦਿਨ ਹੋ ਗਏ ਨੇ, ਸਾਡਾ ਰਾਏਪੁਰ ਸਤਵਾਰੀ ਬਿਲਕੁਲ ਡਰਾਈ ਹੋਏ ਦਾ ਹੈ। ਤੁਸੀਂ ਕਿਹਾ ਸੀ ਪ੍ਰਾਈਵੇਟ ਠੇਕੇਦਾਰ ਆਣਗੇ ਤੇ ਪ੍ਰਾਈਵੇਟ ਠੇਕੇਦਾਰ ਤੁਹਾਨੂੰ ਸੁਵਿਧਾ ਦੇਣਗੇ। ਅੱਜ ਪ੍ਰਾਈਵੇਟ ਠੇਕੇਦਾਰ, ਤੁਸੀਂ ਪ੍ਰਾਈਵੇਟਾਈਜੇਸ਼ਨ ਕਰ ਦਿੱਤੀ, ਪਰ 5 ਦਿਨ ਹੋ ਗਏ, ਪਰ ਸਾਡਾ ਪਾਣੀ ਡਰਾਈ ਹੋਏ ਦਾ। ਇਹਦੇ ਕੋਲੋਂ ਤੇ ਜਿਹੜੇ ਪਹਿਲੇ ਮੁਲਾਜ਼ਮ ਸਨ ਤੁਹਾਡੇ, ਉਹ ਚੰਗੇ ਸਨ, ਉਹ ਘੱਟ ਤੋਂ ਘੱਟ ਸਾਡੀ ਮੁਸ਼ਕਿਲਾਂ ਸੁਣਦੇ ਸਨ, ਸਾਡੀ ਪ੍ਰੋਬਲਮ ਸੁਣਦੇ ਸਨ, ਸਾਨੂੰ ਪਾਣੀ ਦਿੰਦੇ ਸਨ, ਬੱਤੀ ਦਿੰਦੇ ਸਨ। ਜਿੰਨਾ ਤੁਸੀਂ ਪ੍ਰਾਈਵੇਟਾਈਜੇਸ਼ਨ ਕੀਤਾ, ਇੰਨਾ ਸਾਨੂੰ ਦੁਖੀ ਕਰ ਦਿੱਤਾ। ਬੇਨਤੀ ਹੈ ਤੁਹਾਨੂੰ, ਇਸ ਤੋਂ ਬਾਅਦ ਮਹਾਂਪੁਰਸ਼ੋ ਸਾਨੂੰ ਹੋਰ ਦੁਖੀ ਨਾ ਕਰੋ। ਤਾਰੀਫ ਹੈ ਔਰ ਸ਼ਾਬਾਸ਼ ਦਿੰਦਾ ਮੈਂ ਇਸ LG government ਨੂੰ ਕਿ ਉਹ ਜਿਹੜਾ ਉਹ ਮਨਸੂਬਾ ਲੈ ਕੇ ਆਏ ਸਨ ਕਿ ਲੋਕਾਂ ਨੂੰ ਜਿਹੜਾ ਤੰਗ ਕਰਨਾ ਹੈ, ਉਹ ਉਹਨਾਂ ਦਾ ਕਾਮਯਾਬ ਹੋ ਗਿਆ। ਉਹਦੇ ਵਾਸਤੇ ਸਾਰੇ ਲੋਕ ਤਾੜੀਆਂ ਵਜਾਣਗੇ ਇੱਥੇ, ਸਾਰੇ LG ਸਾਹਿਬ ਦਾ ਸ਼ੁਕਰੀਆ ਅਦਾ ਕਰਨਗੇ ਕਿ ਤੁਸੀਂ ਸਾਨੂੰ ਤੰਗ ਕਰਨੇ 'ਚ ਬੜੇ ਕਾਮਯਾਬ ਹੋ ਗਏ ਹੋ, ਸਾਨੂੰ ਸੁਵਿਧਾ ਤੇ ਦੇ ਨਹੀਂ ਪਾਏ, ਤੰਗ ਕਰਨੇ ਤੁਸੀਂ ਕਾਮਯਾਬ ਹੋ ਗਏ ਹੋ। ਅੱਜ ਸਮਾਰਟ ਸਿਟੀ ਦੇ ਤਹਿਤ ਸਮਾਰਟ ਮੀਟਰ ਜਿਹੜੇ ਤੁਸੀਂ ਲਾਏ ਨੇ, ਉਹਨਾਂ ਦੇ ਬਿੱਲ ਦੇਖ ਲਓ ਇੱਕ ਵਾਰ ਆ ਕੇ। ਔਰ ਉਸ ਦੇ ਤਹਿਤ ਜਿਹੜੀ ਤੁਸੀਂ ਬਿਜਲੀ ਦਾ ਵਾਅਦਾ ਕੀਤਾ ਸੀ ਕਿ 24 ਘੰਟੇ ਬੱਤੀ ਆਏਗੀ, ਅੱਜ 24 ਘੰਟੇ ਛੱਡੋ, ਸਾਨੂੰ 8 ਘੰਟੇ ਬੱਤੀ ਵੀ ਨਹੀਂ ਪ੍ਰੋਪਰ ਦੇ ਰਹੇ ਹੋ ਤੁਸੀਂ। ਸਾਡਾ ਕੀ ਬਣੇਗਾ? ਤੁਸੀਂ ਸਾਨੂੰ ਕੀ ਚਾਹੁੰਦੇ ਹੋ?
ਇੱਕ ਦਿਨ ਬੰਦ।
ਤੁਹਾਡਾ ਤੇ ਉਹ ਹਾਲ ਹੈ LG ਸਾਹਿਬ, ਤੁਹਾਡਾ ਤੇ ਉਹ ਹਾਲ ਹੈ, ਤੁਸੀਂ ਸਾਨੂੰ ਥੱਪੜਾਂ ਨਾਲ ਮਾਰ ਵੀ ਰਹੇ ਹੋ, ਸਾਨੂੰ ਰੋਣ ਵੀ ਨਹੀਂ ਦੇ ਰਹੇ ਹੋ। ਸਾਨੂੰ ਕੀ ਬਣੇਗਾ ਸਾਡਾ, ਸਾਡੇ ਲੋਕਾਂ ਦਾ? ਜੇ ਸਾਨੂੰ ਤੁਸੀਂ ਮਾਰਨਾ ਹੈ ਤੇ ਇੱਕੋ ਵਾਰੀ ਫਾਹੀ ਲਾ ਕੇ ਮਾਰ ਦਿਓ, ਸਾਨੂੰ ਘੱਟ ਤੋਂ ਘੱਟ ਰੋਣ ਤੇ ਦਿਓ। ਮੈਂ ਤੁਹਾਡੇ ਅੱਗੇ ਇਹੋ ਅਪੀਲ ਕਰਦਾ LG ਸਾਹਿਬ, ਸਾਨੂੰ ਪਾਣੀ ਪ੍ਰੋਪਰ ਦੇ ਦਿਓ, ਸਾਨੂੰ ਬੱਤੀ ਪ੍ਰੋਪਰ ਦੇ ਦਿਓ। ਸਾਡੇ ਵਾਸਤੇ ਹੋਰ ਤੁਹਾਡੇ ਅੱਜ 5 ਦਿਨ ਹੋ ਗਏ ਨੇ, ਸਾਡਾ ਰਾਏਪੁਰ ਸਤਵਾਰੀ ਬਿਲਕੁਲ ਡਰਾਈ ਹੋਏ ਦਾ ਹੈ। ਤੁਸੀਂ ਕਿਹਾ ਸੀ ਪ੍ਰਾਈਵੇਟ ਠੇਕੇਦਾਰ ਆਣਗੇ ਤੇ ਪ੍ਰਾਈਵੇਟ ਠੇਕੇਦਾਰ ਤੁਹਾਨੂੰ ਸੁਵਿਧਾ ਦੇਣਗੇ। ਅੱਜ ਪ੍ਰਾਈਵੇਟ ਠੇਕੇਦਾਰ, ਤੁਸੀਂ ਪ੍ਰਾਈਵੇਟਾਈਜੇਸ਼ਨ ਕਰ ਦਿੱਤੀ, ਪਰ 5 ਦਿਨ ਹੋ ਗਏ, ਪਰ ਸਾਡਾ ਪਾਣੀ ਡਰਾਈ ਹੋਏ ਦਾ। ਇਹਦੇ ਕੋਲੋਂ ਤੇ ਜਿਹੜੇ ਪਹਿਲੇ ਮੁਲਾਜ਼ਮ ਸਨ ਤੁਹਾਡੇ, ਉਹ ਚੰਗੇ ਸਨ, ਉਹ ਘੱਟ ਤੋਂ ਘੱਟ ਸਾਡੀ ਮੁਸ਼ਕਿਲਾਂ ਸੁਣਦੇ ਸਨ, ਸਾਡੀ ਪ੍ਰੋਬਲਮ ਸੁਣਦੇ ਸਨ, ਸਾਨੂੰ ਪਾਣੀ ਦਿੰਦੇ ਸਨ, ਬੱਤੀ ਦਿੰਦੇ ਸਨ। ਜਿੰਨਾ ਤੁਸੀਂ ਪ੍ਰਾਈਵੇਟਾਈਜੇਸ਼ਨ ਕੀਤਾ, ਇੰਨਾ ਸਾਨੂੰ ਦੁਖੀ ਕਰ ਦਿੱਤਾ। ਬੇਨਤੀ ਹੈ ਤੁਹਾਨੂੰ, ਇਸ ਤੋਂ ਬਾਅਦ ਮਹਾਂਪੁਰਸ਼ੋ, ਸਾਨੂੰ ਹੋਰ ਦੁਖੀ ਨਾ ਕਰੋ।